ਸਵਾਗਤ ਹੈ ਜੀ HOSHIARPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ। ਤਾਂ ਪੰਜਾਬ ਅਤੇ himachal ਵਿਚਾਲੇ ਜੋ ਵਿਵਾਦ ਚੱਲਿਆ ਆ ਰਿਹਾ, ਉਹ ਅਜੇ ਵੀ ਕਿਤੇ ਨਾ ਕਿਤੇ ਥੰਮਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਬੀਤੇ ਦਿਨੀ ਖਰੜ ਦੇ ਵਿੱਚ himachal roadways ਦੀ ਬੱਸ ਤੇ ਹਮਲਾ ਹੁੰਦਾ ਹੈ, ਤਾਂ ਉਸ ਵਿੱਚ ਬੇਸ਼ੱਕ ਪੁਲਿਸ ਨੂੰ ਵੱਡੀ ਕਾਮਯਾਬੀ ਵੀ ਮਿਲੀ ਹੈ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਤੇ ਉੱਥੇ ਹੁਣ ਖਬਰ, ਵੱਡੀ ਖਬਰ ਜਿਹੜੀ ਉਹ ਨਿਕਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੱਸ ਅੱਡੇ ਅੰਦਰ ਖੜੀਆਂ ਹਿਮਾਚਲ H R T C ਦੀਆਂ ਚਾਰ ਬੱਸਾਂ ਤੇ ਹਮਲਾ ਹੋਇਆ, ਜਿਸ ਵਿੱਚੋਂ ਤਿੰਨ ਬੱਸਾਂ ਦੇ ਜਿਹੜੇ ਫਰੰਟ ਸ਼ੀਸ਼ੇ ਆ ਉਹ ਤੋੜੇ ਗਏ ਨੇ ਅਣਪਛਾਤਿਆਂ ਵੱਲੋਂ, ਤੇ ਬੱਸਾਂ ਤੇ khalistan ਵੀ ਜਿਹੜਾ ਉਹ ਬੱਸਾਂ ਦੇ ਹਿੱਸਿਆਂ ਤੇ ਉਹ ਲਿਖਿਆ ਗਿਆ। ਤਾਂ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ ਤੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪਰੰਤੂ ਇਸ ਵਿਚਾਲੇ ਜੋ ਵੱਡੀ ਅਪਡੇਟ ਹੈ, ਜੋ ਆਮ ਲੋਕ ਨੇ, ਜੋ ਆਮ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਸਫ਼ਰ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ ਉਹ ਸਹਿਮ ਪੈਦਾ ਹੁੰਦਾ ਹੈ। ਪਰੰਤੂ ਬਹੁਤ ਸਾਰੇ ਲੋਕਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਪੰਜਾਬ ਅਤੇ himachal ਦਾ ਜੋ ਆਪਸੀ ਭਾਈਚਾਰਾ ਹੈ ਉਸ ਦੀ ਸਾਂਝ ਨੂੰ ਬਰਕਰਾਰ ਰੱਖਿਆ ਜਾਵੇ। ਪਰੰਤੂ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਜੋ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਦੇ ਨਾਲ ਲੋਕਾਂ ਦੇ ਵਿੱਚ ਗਲਤ ਆਪਾਂ ਇੱਕ ਕਹਿ ਸਕਦੇ ਕਿ ਸੰਦੇਸ਼ ਵੀ ਜਾ ਰਹੇ ਆਪਸੀ ਭਾਈਚਾਰੇ ਨੂੰ ਲੈ ਕੇ। ਤਾਂ ਤਾਜ਼ਾ ਖਬਰ ਹੈ ਜਿਹੜੀ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਬੱਸ ਅੱਡੇ ਅੰਦਰ ਖੜੀਆਂ H R T C ਦੀਆਂ ਚਾਰ ਬੱਸਾਂ ਤੇ ਹਮਲਾ ਹੋਇਆ, ਜਿਨ੍ਹਾਂ ਵਿੱਚੋਂ ਤਿੰਨ ਬੱਸਾਂ ਦੇ ਫਰੰਟ ਤੇ ਸ਼ੀਸ਼ੇ ਜਿਹੜੇ ਉਹ ਤੋੜੇ ਗਏ ਨੇ, ਤਾਂ ਬੱਸਾਂ ਤੇ khalistan ਵੀ ਲਿਖਿਆ ਗਿਆ। ਹਾਲਾਂਕਿ ਇਸ ਘਟਨਾ ਨੂੰ ਕਿਸ ਕਿਹਨਾਂ ਵਿਅਕਤੀਆਂ ਵੱਲੋਂ ਅੰਜਾਮ ਦਿੱਤਾ ਗਿਆ, ਇਸ ਬਾਬਤ ਅਜੇ ਤਸਵੀਰ ਕਲੀਅਰ ਨਹੀਂ ਹੋ ਸਕੀ ਹੈ। ਪਰੰਤੂ ਅਣਪਛਾਤਿਆਂ ਵੱਲੋਂ ਜੋ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੇ ਕੀ ਮਨਸੂਬੇ ਨੇ, ਕਿ ਉਹ ਦੋਹਾਂ ਕਿ ਉਹ ਦੋਹਾਂ ਸੂਬਿਆਂ ਦੇ ਲੋਕਾਂ ਦੇ ਵਿਚਕਾਰ ਉਹ ਫੁੱਟ ਪਾਉਣ ਦਾ ਕੰਮ ਕਰ ਰਹੇ ਨੇ। ਪਰੰਤੂ ਇਸ ਤਰ੍ਹਾਂ ਦੀ ਘਟਨਾ ਦਾ ਵਾਪਰਨਾ ਕਿਤੇ ਨਾ ਕਿਤੇ ਮੰਦਭਾਗਾ ਜ਼ਰੂਰ ਹੈ, ਸ਼ਰਮਨਾਕ ਹੈ, ਕਿਉਂਕਿ ਬੱਸਾਂ ਦੇ ਸ਼ੀਸ਼ੇ ਤੋੜੇ ਗਏ ਨੇ। ਤਾਂ ਇਸ ਤੋਂ ਪਹਿਲਾਂ ਵੀ ਮੋਹਾਲੀ ਲਾਗੇ ਖਰੜ 'ਚ H R T C ਦੀ ਚੱਲਦੀ ਬੱਸ ਤੇ ਹਮਲਾ ਹੋਇਆ ਸੀ। ਉਸ ਤੇ ਜਦੋਂ ਉਸ ਵਕਤ ਬੱਸ ਤੇ ਹਮਲਾ ਹੁੰਦਾ ਤਾਂ ਉਸ ਵਕਤ ਬੱਸ ਦੇ ਵਿੱਚ ਸਵਾਰੀਆਂ ਵੀ ਜਿਹੜੀਆਂ ਸਵਾਰ ਹੁੰਦੀਆਂ ਨੇ, ਜਿਸ ਤੋਂ ਬਾਅਦ ਬੱਸ ਵਿੱਚ ਚੀਕ ਚਿਹਾੜਾ ਵੀ ਮੱਚਦਾ। ਪਰੰਤੂ ਗਨੀਮਤ ਰਹੀ ਹੈ ਕਿ ਉਸ ਵਕਤ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਬੱਸ ਦੀ ਤੋੜ ਭੰਨ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਜਿਹੜਾ ਜ਼ਰੂਰ ਪੈਦਾ ਹੋਇਆ ਸੀ। ਤਾਂ ਇਸ ਘਟਨਾ ਨੂੰ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਬੇਹੱਦ ਗੰਭੀਰਤਾ ਦੇ ਨਾਲ ਲਿਆ ਗਿਆ ਸੀ ਤੇ ਉਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਿਨ੍ਹਾਂ ਜੋ ਕਿ ਅਜੇ ਵੀ ਪੁਲਿਸ ਦੀ ਹਿਰਾਸਤ ਵਿੱਚ ਨੇ, ਤਾਂ ਜਿਨ੍ਹਾਂ ਪਾਸੋਂ ਪੁਲਿਸ ਸਖਤੀ ਦੇ ਨਾਲ ਪੁੱਛ ਪੜਤਾਲ ਵੀ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਇਹ himachal ਦੇ ਵਿੱਚ ਜਦੋਂ ਪੰਜਾਬੀ ਨੌਜਵਾਨ ਮੋਟਰਸਾਈਕਲਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡੇ ਲਾ ਕੇ ਆਪਣੀ ਮੰਜ਼ਿਲ ਵੱਲ ਨੂੰ ਵੱਧ ਰਹੇ ਸੀ, ਉੱਥੇ ਨਤਮਸਤਕ ਹੋਣ ਲਈ ਕਿਸੇ ਥਾਂ ਤੇ ਜਾ ਰਹੇ ਸੀ, ਤਾਂ ਉਸ ਵਕਤ ਕੁਝ ਹਿਮਾਚਲੀਆਂ ਵੱਲੋਂ ਇਹ ਮੋਟਰਸਾਈਕਲਾਂ ਤੋਂ ਜਿਹੜੇ ਉਹ ਝੰਡੇ ਉਤਾਰੇ ਗਏ ਸਨ, ਸੰਤ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਨੂੰ ਜਿਹੜਾ ਉਹ ਬੇਇੱਜ਼ਤ ਕੀਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਇਹ ਸਾਰਾ ਮ- ਵਿਵਾਦ ਭਖਿਆ ਸੀ। ਹਾਲਾਂਕਿ ਜੇਕਰ ਆਪਾਂ ਇਹ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ, ਖਾਸ ਕਰ ਹੁਸ਼ਿਆਰਪੁਰ ਦੀ ਆਪਾਂ ਗੱਲ ਕਰੀਏ, ਕਿਉਂਕਿ ਹੁਸ਼ਿਆਰਪੁਰ ਅਜਿਹਾ ਜ਼ਿਲ੍ਹਾ ਹੈ ਜੋ himachal ਸੂਬੇ ਦੇ ਨਾਲ ਲੱਗਦਾ ਹੈ, ਤਾਂ ਹਿਮਾ- ਅਹ ਪ- ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਵੱਲੋਂ ਕਾਫੀ ਜ਼ਿਆਦਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਇੱਥੋਂ ਤੱਕ ਕਿ ਦਲ ਖਾਲਸਾ ਹੁਸ਼ਿਆਰਪੁਰ ਵੱਲੋਂ ਅਹ ਹੁਸ਼ਿਆਰਪੁਰ ਬੱਸ ਸਟੈਂਡ ਤੇ ਪਹੁੰਚ ਕੇ H R T C ਯਾਨੀ ਕਿ himachalroadways ਦੀਆਂ ਬੱਸਾਂ ਤੇ ਅਹ ਭਿੰਡਰਾਂ ਵਾਲਿਆਂ ਦੇ ਜਿਹੜੇ ਉਹ ਪੋਸਟਰ ਵੀ ਲਗਾਏ ਗਏ ਸੀ। ਤਾਂ ਉਸ ਤੋਂ ਬਾਅਦ ਕੁਝ ਸਿੱਖ ਸੰਗਠਨਾਂ ਵੱਲੋਂ ਪੰਜਾਬ himachal ਅਹ ਬਾਰਡਰ ਤੇ ਪਹੁੰਚ ਕੇ ਸੜਕ ਦੇ ਦੋਹਾਂ ਪਾਸਿਆਂ ਤੇ ਖੜੇ ਹੋ ਕੇ ਅਹ ਰੋਸ ਮੁਜ਼ਾਹਰਾ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ। ਹਾਲਾਂਕਿ ਉਸ ਵਕਤ ਪੁਲਿਸ ਵੱਲੋਂ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ ਗਿਆ ਸੀ, ਪਰੰਤੂ ਹਿ- ਅਹ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਪਹੁੰਚ ਕੇ ਉਹਨਾਂ ਵੱਲੋਂ ਕਾਫੀ ਲੰਮਾ ਸਮਾਂ ਜਿਹੜਾ ਉਹ ਇਹ ਪ੍ਰੋਟੈਸਟ ਆ ਜਾਂ ਰੋਸ ਪ੍ਰਦਰਸ਼ਨ ਆਪਾਂ ਜਿਸ ਨੂੰ ਕਹਿ ਸਕਦੇ ਹੋ ਜ਼ਰੂਰ ਕੀਤਾ ਗਿਆ ਸੀ। ਤਾਂ ਜਿਨ੍ਹਾਂ himachal ਅਹ himachal ਦੀਆਂ ਜਿਨ੍ਹਾਂ ਬੱਸਾਂ ਤੇ ਹਮਲਾ ਹੋਇਆ, ਚਾਰ ਬੱਸਾਂ ਤੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਸਾਂ ਦੇ ਸ਼ੀਸ਼ੇ ਤੋੜੇ ਗਏ ਨੇ, ਤਾਂ ਉਹ ਬੱਸਾਂ himachal ਦੇ ਊਨਾ, ਦੇਹਰਾ, ਹਮੀਰਪੁਰ ਇਹ ਡਿਪੂ ਦੀਆਂ ਜਿਹੜੀਆਂ ਉਹ ਬੱਸਾਂ ਦੱਸੀਆਂ ਜਾ ਰਹੀਆਂ ਨੇ ਤੇ ਇੱਕ ਬੱਸ ਆ ਜਿਹੜੀ ਉਹ ਬਿਲਾਸਪੁਰ ਡਿਪੂ ਦੀ ਦੱਸੀ ਜਾ ਰਹੀ ਹੈ। ਤਾਂ ਕੁੱਲ ਚਾਰ ਡਿਪੂਆਂ ਤੇ ਇਹ, ਅ, ਚਾਰ ਡਿਪੂਆਂ ਦੀਆਂ ਬੱਸਾਂ ਨੇ ਜਿਨ੍ਹਾਂ ਤੇ ਹਮਲਾ ਹੋਇਆ, ਜਿਨ੍ਹਾਂ ਤੇ ਖਾਲਿਸਤਾਨ ਲਿਖਿਆ ਗਿਆ। ਇਸ ਤੋਂ ਇਲਾਵਾ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ 'ਚ ਹੁਸ਼ਿਆਰਪੁਰ ਪੁਲਿਸ ਵੱਲੋਂ ਅੱਜ ਵੀ ਇਹ ਵਿਸ਼ੇਸ਼ ਤੌਰ ਤੇ ਪਹੁੰਚ ਕੇ D S P Atish Bhatia, S H O Model Town Gursahib Singh ਅਤੇ ਹੋਰ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਬੱਸ ਸਟੈਂਡ ਹੁਸ਼ਿਆਰਪੁਰ ਦੀ ਚੈਕਿੰਗ ਕੀਤੀ ਗਈ ਸੀ। ਤਾਂ ਉਸ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਗਿਆ ਸੀ। ਹੁਸ਼ਿਆਰਪੁਰ ਬੱਸ ਸਟੈਂਡ ਤੇ ਪੂਰਾ ਪੀਸਫੁਲੀ ਕੰਮ ਚੱਲ ਰਿਹਾ, ਲੋਕ ਅਹ, ਸ਼ਾਂਤੀ ਦੇ ਨਾਲ ਜਿਹੜੇ ਉਹ ਬਿਨਾਂ ਕਿਸੇ ਡਰ ਭੈ ਤੋਂ ਆ ਜਾ ਰਹੇ ਨੇ। ਤਾਂ ਉਹਨਾਂ ਵੱਲੋਂ ਆਮ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਆਪਸਾ ਆਪਸੀ ਭਾਈਚਾਰਾ ਬਣਾ ਕੇ ਰੱਖਣ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਫੇਕ ਨਿਊਜ਼ ਤੇ ਜਾਂ ਅਫਵਾਹ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਯਕੀਨ ਨਾ ਕਰਨ। ਤਾਂ ਹੁਣ ਵੱਡਾ ਸਵਾਲ ਇਹ ਹੈ ਕਿ ਆਖਰਕਾਰ ਪੰਜਾਬ ਅਤੇ himachal ਵਿਚਾਲੇ ਜੋ ਇਹ ਸਬੰਧ ਲਗਾਤਾਰ ਖਰਾਬ ਹੋ ਰਹੇ ਨੇ, ਆਖਰਕਾਰ ਇਸ ਦੇ ਪਿੱਛੇ ਕਿਹੜੀਆਂ ਦੇਸ਼ ਵਿਰੋਧੀ ਤਾਕਤਾਂ ਕੰਮ ਕਰ ਰਹੀਆਂ ਨੇ, ਕਿਹੜੇ ਉਹ ਲੋਕ ਨੇ ਜਿਨ੍ਹਾਂ ਦੇ ਗਲਤ ਮਨਸੂਬੇ ਨੇ ਜੋ ਦੋਹਾਂ ਸੂਬਿਆਂ ਦੇ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦਾ ਕੰਮ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਇੱਥੇ ਆਮ ਲੋਕਾਂ ਨੂੰ ਜਿਹੜੀ ਉਹ ਸੁ- ਸੁਹਿਰਦਤਾ ਜ਼ਰੂਰ ਦਿਖਾਉਣੀ ਚਾਹੀਦੀ ਹੈ, ਕਿਉਂਕਿ himachal ਦੇ ਕੁੱਲੂ ਦਾ ਰਹਿਣ ਵਾਲਾ ਇੱਕ ਅਮਨ ਸੂਦ, ਜਿਸ ਤੋਂ ਬਾਅਦ ਇਹ ਵਿਵਾਦ ਸ਼ੁਰੂ ਹੋਇਆ ਸੀ, ਤਾਂ ਉਸ ਤੋਂ ਮੈਨੂੰ ਲੱਗਦਾ ਕਿ himachal ਸਰਕਾਰ ਨੂੰ ਵੀ ਉਸ ਤੇ ਜਿਹੜੀ ਉਹ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਲੱਗਦਾ ਹੈ ਕਿ ਨੌਜਵਾਨ ਉੱਥੇ ਹੁੜਦੰਗ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਤੇ ਕਾਨੂੰਨ ਮੁਤਾਬਿਕ ਕਾਰਵਾਈ ਜਿਹੜੀ ਉਹ ਜ਼ਰੂਰ ਅਮਲ ਦੇ ਵਿੱਚ ਲਿਆਂਦੀ ਜਾਵੇ, ਪਰੰਤੂ ਕਿਸੇ ਆਮ ਵਿਅਕਤੀ ਨੂੰ, ਉਹ ਕਿਸੇ ਆਮ ਨਾਗਰਿਕ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਦੇ ਮੋਟਰਸਾਈਕਲਾਂ ਤੋਂ ਝੰਡੇ ਉਤਾਰੇ, ਕਿਸੇ ਇਹ ਸੰਤ ਦੀਆਂ ਜਿਹੜੀਆਂ ਉਹ ਤਸਵੀਰਾਂ ਨੂੰ ਉਹਨਾਂ ਨੂੰ ਉਤਾਰ ਕੇ ਉਹਨਾਂ ਨੂੰ ਬੇਇੱਜ਼ਤ ਕਰੇ, ਤਾਂ ਕਿਸੇ ਵੀ ਆਮ ਵਿਅਕਤੀ ਨੂੰ ਇਸ ਤਰ੍ਹਾਂ ਦਾ ਅਧਿਕਾਰ ਨਹੀਂ ਹੈ। ਪੁਲਿਸ ਚਾਹੇ, ਜੇਕਰ ਪੁਲਿਸ ਨੂੰ ਲੱਗਦਾ ਹੈ ਕਿ ਉੱਥੇ ਹੁੱਲੜਬਾਜ਼ੀ ਹੋ ਰਹੀ ਹੈ, ਗਲਤ ਹੋ ਰਿਹਾ ਹੈ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਾਨੂੰਨ ਅਨੁਸਾਰ ਪੁਲਿਸ ਜ਼ਰੂਰ ਕਾਰਵਾਈ ਕਰੇ, ਪਰੰਤੂ ਇਸ ਦੇ ਨਾਲ ਨਾਲ himachal ਸਰਕਾਰ ਨੂੰ, himachal ਪੁਲਿਸ ਨੂੰ ਅਮਨ ਸੂਦ ਤੇ ਵੀ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਦੇ ਕਰਕੇ ਇਹ ਸਾਰਾ ਜਿਹੜਾ ਵਿਵਾਦ ਆ ਇਹ ਪੰਜਾਬ ਅਤੇ himachal ਵਿਚਕਾਰ ਪੈਦਾ ਹੋਇਆ।